ਲੈ ਸੱਜਣੋ, ਅੱਜ ਦੀ ਵੀਡੀਓ ਨਾ ਜਿਹੜੀ ਬਣਨ ਲੱਗੀ ਐ, ਇਹ 'ਚ ਇੱਕ ਤਾਂ ਨਸਲਾਂ ਕਈ ਦਿਖਾ ਦਾਂਗੇ, ਕੱਟੀਆਂ ਵੀ ਦਿਖਾ ਦਾਂਗੇ, ਮੱਝਾਂ ਵੀ ਦਿਖਾ ਦਾਂਗੇ, ਇੱਕ ਚਾਰ ਦੰਦ ਝੋਟੀ ਦਿਖਾਵਾਂਗੇ। ਪਹੁੰਚੇ ਹੋਏ ਆ ਬਾਈ ਕਾਲੇ ਕੋਲੇ, ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਝੋਟੀਆਂ ਕਈ ਦਿਖਾਉਣੀਆਂ ਸੀ, ਦੋ ਤਿੰਨ ਬਾਈ ਕਹਿੰਦਾ ਹੋ ਗਈਆਂ ਸੇਲ, ਤੇ ਇੱਕ ਬਾਈ ਕੋਲ ਗਾਹਕ ਵੀ ਆਏ ਹੋਏ ਨੇ, ਉਹ ਪਹਿਲਾਂ ਵੀ ਬਾਈ ਤੋਂ ਪਸ਼ੂ ਲੈ ਗਏ। ਗੱਲਬਾਤ ਉਹਨਾਂ ਨਾਲ ਵੀ ਕਰਾਉਂਗਾ ਤੇ ਬਾਕੀ ਗੱਲਬਾਤ ਸਾਰੀ ਕਾਲਾ ਦੱਸੂ। ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲੇ ਫਿਰ।
ਠੀਕ ਠਾਕ ਬਾਈ ਗੁਰੀ, ਐਨ ਵੀਰੇ ਵਧੀਆ।
ਚੜ੍ਹਦੀ ਕਲਾ, ਚਿਰ ਜਗ ਮਿੰਟ ਪਾ ਇੰਨਾ।
ਚਿਰ ਤੋਂ ਪਿੱਛੇ ਤਾਂ ਮਾਲ ਥੋੜਾ ਜਿਹਾ ਉਦੋਂ ਕਰੜਾ ਆ ਗਿਆ, ਪੰਜ ਚਾਰ ਦਿਨ ਤੋਂ ਟੱਪ ਕੇ ਫਿਰ ਮਾਲ ਵਿਕੀ ਗਿਆ ਗੁਰੀ।
ਠੀਕ ਹੈ ਗੱਲ,
ਹੁਣ ਜਦੋਂ ਮਾਲ ਇਕੱਠਾ ਕਰਿਆ ਕਰੀਏ ਨੇ ਵਿਕ ਜਾ ਕਰੇ ਮਾਲ ਇਕੱਠਾ, ਫਿਰ ਇੱਕ ਦੋ ਡੰਗਰਾਂ ਤੇ ਔਖਾ ਹੋ ਜਾਂਦਾ ਚੱਲ ਬਣਾਉਣਾ।
ਠੀਕ ਹੈ ਗੱਲ, ਠੀਕ ਹੈ ਗੱਲ,
ਹੁਣ ਵੀ ਅੱਜ ਅੱਜ ਵੀ ਕੱਲ ਵੀ ਦੋ ਮਹੀਆਂ ਕੱਲ ਹੋ ਗਈਆਂ, ਇੱਕ ਅੱਜ ਹੋ ਗਈ, ਇਹ ਦੋ ਮਹੀਆਂ ਰਹਿੰਦੀਆਂ ਨੇ, ਦੋ ਹੋਰ ਪਈਆਂ ਨੇ।
ਠੀਕ ਆ। ਤੇ ਇੱਕ ਸੱਜਣ ਆਏ ਵੇ ਆ ਆਪਣੇ ਕੋਲ।
ਹਾਂ, ਇੱਕ ਬਾਈ ਆਏ ਨੇ ਪਹਿਲਾਂ ਦਿੱਤੀ ਝੋਟੀ, ਤੇ ਇਹ ਵੀ ਆਉਣਾ ਦੀ ਬਾਈਆਂ ਨੇ, ਇਹਨਾਂ ਨੇ ਸਾਈ ਸੂਈ ਸੌਦਾ ਹੋ ਰਿਹਾ ਬਿਆਨਾ ਬੂਨਾ ਕਰਕੇ ਤੇ ਸ਼ੁਰੂਆਤ ਪਹਿਲਾਂ ਝੋਟੀ ਤੋਂ ਕਰਾਂਗੇ।
ਠੀਕ ਹੈ ਗੱਲ, ਠੀਕ ਹੈ। ਤੇ ਸ਼ੁਰੂਆਤ ਕਿੱਥੋਂ ਕਰੀਏ ਫਿਰ? ਚੱਲ ਗੈਰੀ, ਲੈ ਚੱਲ ਕੈਮਰਾ ਇੱਧਰਲੇ ਬੰਨੇ। ਤੋਹਫਾ ਹੀ ਦਿਖਾ ਦਾਂਗੇ ਇੱਕ ਨੰਬਰ ਤੇ, ਬਹੁਤ ਕਮਾਲ ਦੀ ਝੋਟੀ ਦਿਖਾਵਾਂਗੇ। ਸਿੰਗ ਵੀ ਬੰਦ, ਕਲਰ ਵੀ ਜੈਡ ਬਲੈਕ, ਤੇ ਜਿਵੇਂ ਆਪਾਂ ਕਹਿੰਦੇ ਨਾ ਗਹਿਰਾ ਜੈਡ ਬਲੈਕ ਹੁੰਦਾ, ਉਹ ਕਲਰ ਆ ਝੋਟੀ ਦਾ।
ਖੋਲ ਦਿਆਂ।
ਧੋਰ ਸੇਠਾ ਖੋਲ ਕੇ।
ਦੰਦੋਂ ਚੋਗੇ ਆਏ ਗੁਰੀ ਹਲੇ।
ਦੰਦਾਂ 'ਚ ਚਾਰ ਦੰਦ ਆ, ਕੱਦ ਕਾਠ ਬਹੁਤ ਸੋਹਣਾ ਰੱਖਦੀ ਆ। ਤੇ ਬਾਕੀ ਜਿਹੜਾ ਲੇਵੇ ਦਾ ਡਿਜ਼ਾਈਨ ਆ, ਆਰਡਰ ਕਹਿ ਲੈਂਦੇ ਇੰਗਲਿਸ਼ 'ਚ ਆਪਾਂ, ਆਰਡਰ ਬਹੁਤ ਸ਼ਾਨਦਾਰ ਲੱਗਿਆ ਤੇ ਸਿੰਗ ਬਿਲਕੁਲ ਬੰਦ ਆ ਗਿਆ। ਬਿਊਟੀ ਵਾਲੇ ਪੱਖ 'ਚ ਵੀ ਕੱਟੀ ਚੰਗੀ ਆ ਤੇ ਦੁੱਧ ਵਾਲੇ ਮਾਮਲੇ 'ਚ ਬਾਈ ਤੁਹਾਨੂੰ ਜਾਣਕਾਰੀ ਦੇ ਦੇਊਗਾ। ਹੁਣ ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਗੁਰੀ ਚੌਥਾ ਪੰਜਵਾਂ ਦਿਨ ਹੋ ਗਿਆ, ਗਿਆਰਾਂ ਲੀਟਰ ਬੋਲਾ ਹੁਣ ਤਿਆਰ ਹੈ ਵੀਰੇ।
ਕੱਢ ਲਾ ਬਾਹਰ ਨੂੰ। ਚੌਥਾ ਪੰਜਵਾਂ ਦਿਨ, ਕਿੰਨਾ ਤਿਆਰ ਹੈ?
ਪੰਦਰਾਂ ਲੀਟਰ ਦੀ ਪੰਦਰਾਂ ਲੀਟਰ ਦੀ ਓਟ ਤੇ ਆਈ ਹੈ ਝੋਟੀ।
ਹੈਗਾ ਗਿਆਰਾਂ।
ਹਾਂ, ਹੁਣ ਤਿਆਰ ਹੋਣਾ ਯਾਰ, ਆਪਾਂ ਓਟ ਤੇ ਹੀ ਭੇਜ ਦਾਂਗੇ ਯਾਰ ਝੋਟੀ, ਐਡੀ ਗਰੰਟੀ ਵਾਲੀ ਹੈ।
ਫੋਨ ਨਾ ਆ ਜੇ ਕਿਸੇ ਦਾ, ਹੈ ਕਿਸੇ ਦੀ ਘੰਟੀ ਨਾ ਆ ਜੇ ਮੇਰੇ ਕੋਲੇ ਵੀ ਅੱਠ ਨੌ ਹੀ ਆ ਹੈ।
ਮਹਾ ਜਮੀ ਵੀ ਨਹੀਂ ਆਊਗੀ, ਪਹਿਲਾਂ ਆਈ ਹੈ ਕਦੇ? ਹੁਣ ਆਹ ਗੈਪ ਪੈ ਗਿਆ, ਮੈਨੂੰ ਫੋਨ ਆਏ ਕਈ ਕਹਿੰਦੇ ਵੀ ਕਿਤੇ ਗੁਰੀ ਨਾਲ ਤਾਂ ਨਹੀਂ ਪੈ ਗਿਆ ਕੋਈ ਗੱਲਬਾਤ।
ਠੀਕ ਆ ਗੱਲ,
ਮਹਾ ਨਾ ਨਾ, ਮਾਲ ਆਈ ਗਿਆ ਬਾਈ, ਵਿਕੀ ਗਿਆ।
ਠੀਕ ਆ ਗੱਲ, ਠੀਕ ਆ ਗੱਲ। ਦੰਦਾਂ 'ਚ ਆ ਗਈ ਸੱਜਣੋ, ਚਾਰ ਦੰਦ ਤੇ ਕੱਟੀ ਬਹੁਤ ਕਮਾਲ ਦੀ ਆ ਗਈ।
ਹਲੇ ਥੋੜਾ ਜਿਹਾ ਬੋਲੇ ਉਹ ਪਾਲਾ ਪੋਲਾ ਚ ਫਿਰਦੀ ਹੈ ਕੱਟੀ, ਥੱਲੋਂ ਸਫਾਈਆਂ ਸਫੂਈਆਂ ਕੱਟੀ ਦੀਆਂ, ਹੋਰ ਬਰੀਕੀਆਂ ਵਾਲੀਆਂ ਨੇ ਕੱਟੀ ਦੀਆਂ।
ਠੀਕ ਆ ਗੱਲ, ਕਮਾਲ ਆਇਆ ਨੂੰ ਬਾਈ। ਗਿਆਰਾਂ ਲੀਟਰ ਹੈਗਾ, ਦੋ ਟਾਈਮ ਚਾਰ ਟਾਈਮ।
ਐਨ ਵੀਰੇ ਤਿਆਰ ਹੋਊਗਾ ਗਿਆਰਾਂ ਲੀਟਰ, ਐਨ ਐਨ ਚਬਾ ਦੀ। ਫੜ ਲੈ ਫੜ ਲੈ, ਬੱਚੇ ਦਾ ਬਾਲਾ ਕਰਦੀ ਹੈ ਕੱਟੀ।
ਕਮਾਲ ਆ, ਕਮਾਲ ਆ, ਕਮਾਲ ਆ। ਕੱਟੀ ਆ ਗਈ ਕਮਾਲ ਦੀ, ਥਣ ਲੱਗਿਆ ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਤੇ ਜਿਹੜਾ ਗੈਪ ਆ ਸੱਜਣੋ ਥਣਾਂ 'ਚ ਗੈਪ ਵੀ ਬਹੁਤ ਕਮਾਲ ਦਾ ਲੱਗਿਆ ਤੇ ਨਸਲ ਬਹੁਤ ਆ ਕੱਟੀ 'ਚ। ਜਿਵੇਂ ਦੁੱਧ ਬਾਈ ਨੇ ਦੱਸਿਆ ਚਾਰ ਦੰਦ ਕੋਲ ਵੀ ਗਿਆਰਾਂ ਲੀਟਰ ਇਹਦੇ ਕੋਲ ਹਾਜ਼ਰ ਆ, ਚੌਦਾਂ ਕੁ ਲੀਟਰ ਘੱਟ ਤੋਂ ਘੱਟ ਚੌਦਾਂ ਕੁ ਲੀਟਰ ਇਹ ਕੱਟੀ ਕਰ ਦੂ, ਕਿਉਂਕਿ ਕੱਚੀ ਸੂਈ ਹੋਈ ਆ, ਮੈਲੇ ਮੂਲੇ ਵੀ ਲੱਗੂਗੀ। ਤੇ ਬਾਕੀ ਜਦੋਂ ਪਸ਼ੂ ਕਿਸੇ ਸੱਜਣ ਕੋਲ ਜਾ ਕੇ ਇੱਕ ਟਿਕਾਣੇ ਤੇ ਰੁਕ ਜਾਂਦਾ, ਜ਼ਿਆਦਾ ਦੁੱਧ ਮੇਰੇ ਹਿਸਾਬ ਨਾਲ ਵੀ ਉੱਥੇ ਜਾ ਕੇ ਵੱਧਦਾ ਹੁੰਦਾ।
ਉਧਰ ਬੱਚੇ ਦੇ ਲੈ ਜਾ।
ਕਿੰਨੇ ਕੁ ਦੁੱਧ ਦੀ ਓਟ ਤੇ ਭੇਜ ਦਾਂਗੇ?
ਪੰਦਰਾਂ ਲੀਟਰ ਦੀ ਵੀਰੇ।
ਪੰਦਰਾਂ ਖਾਸਾ ਹੁੰਦਾ
ਹਾਂ, ਪਰ ਐਡੀ ਝੋਟੀ ਨਰਕੀ ਜ਼ਿਆਦੇ ਹੈ, ਪੂਰੀ ਬਰੀਡ ਵਾਲੀ ਆ, ਉਹ ਚੀਜ਼ ਨਹੀਂ ਹੈਗੀ।
ਹੈ ਨਾ, ਬਰੀਡ ਤਾਂ ਫੁੱਲ ਆ ਗਈ ਇਹਦੇ ਚ।
ਹਰਿਆਣੇ ਦੀ ਪਿਓਰ, ਜੇ ਕੋਈ ਪੰਜਾਬ ਦੀ ਕਹਦੇ ਤਾਂ ਨਹੀਂ ਆਪਾਂ ਸੌ ਰੁਪਏ ਲੈਂਦੇ।
ਠੀਕ, ਗਾਰੰਟੀ ਹੋਊਗੀ ਉਹ ਚੀਜ਼ ਦੀ ਹਰੇਕ ਪੱਖ ਤੋਂ।
ਐ ਨਾ ਹਾਂ, ਐਨ ਚੋਣ ਚਵਾਣਾ ਬੱਚਾ ਲਾ ਲਾਂਗੇ ਆਪਾਂ।
ਚੋਣ ਚਵਾਉਣ ਦੀ ਕਿਵੇਂ ਆ? ਠੀਕ ਆ ਗੱਲ, ਬੱਚਾ ਲਾ ਕੇ ਧਾਰਾ ਮਾਰ ਕੇ ਦਿਖਾ ਦਾਂਗੇ।
ਹਾਂ, ਬੱਚਾ ਲਾ ਕੇ ਤਾਰਾ ਮਾਰ ਕੇ ਥੱਲੇ ਵੀ ਕੱਟੀ ਹੈ ਵੀਰੇ।
ਨਾਲ ਵੀ ਕੱਟੀ ਆ, ਆ ਨਾਲ ਵੀ ਇਹਦੇ ਸੱਜਣੋਂ ਕੱਟੀ ਆ ਗਈ ਤੇ ਆਪ ਵੀ ਝੋਟੀ ਕੱਟੀਆਂ 'ਚ ਹੀ ਆ ਗਈ।
ਹਾਂ, ਕੱਟੀ ਵੀ ਦਿਖਾ ਦੇ ਕੈਮਰਾ ਮਾਰ ਕੇ।
ਤੇ ਪੈਸੇ ਇਹਦੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਇੱਕ ਚਾਲੀ ਹੈ ਵੀਰੇ।
ਇੱਕ ਲੱਖ ਤੇ ਚਾਲੀ ਹਜ਼ਾਰ।
ਹਾਂ,
ਕਿੰਨੇ ਦੀ ਫਿਕਸ ਜੀ ਜਮੀ?
ਮਾਨ ਤਾਨ ਕਰਦਾ ਗੁਰੂ ਕੱਟੀ ਦਾ, ਐ ਲਾ ਲੈ ਵੀ ਜੇ ਮੰਡੀ ਮੇਲੇ ਵਾਲਾ ਕੰਮ ਹੈ ਜਾਂ ਕਿਤੇ ਉਹ ਵੀ ਦੁੱਧ ਤਿਆਰ ਕਰਕੇ ਕੱਟੀ ਡੇਢ ਤੋਂ ਟੱਪ ਕੇ ਕੰਮ ਵਾਲਾ।
ਠੀਕ ਆ, ਇੱਕ ਲੱਖ ਤੇ ਚਾਲੀ ਚੋਂ ਮਾਨਤਾਨ ਕਰ ਦਾਂਗੇ।
ਹਾਂ,
ਤੇ ਹੁਣ ਮਾਰਦੇ ਕਰੀ ਆ ਦੋ ਨੰਬਰ ਵਾਲੀ ਮੱਝ ਤੇ ਕੈਮਰਾ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਸੂਆ ਵੀਰੇ, ਇਹਨੂੰ ਹੋ ਗਿਆ ਹਫਤਾ ਸੂਈ ਨੂੰ।
ਕਿੰਨੇ ਦਿਨ ਦੀ ਸੂਈ ਆ? ਇੱਕ ਹਫ਼ਤਾ।
ਹਾਂ, ਹਫਤਾ ਹੋ ਗਿਆ।
ਬੱਚਾ ਕੀ ਆ ਨਾਲ?
ਬੱਚਾ ਕੱਟਾ ਨਾਲ।
ਤੋਰ ਸੇਠਾ ਖੋਲ ਕੇ। ਤੇ ਬੱਚੇ ਤੁਹਾਨੂੰ ਮੈਂ ਦੋਵਾਂ ਦੇ ਲਾ ਕੇ ਧਾਰਾਂ ਜ਼ਰੂਰ ਮਾਰ ਕੇ ਦਿਖਾ ਦੂੰਗਾ ਵੀਡੀਓ ਦੇ ਵਿੱਚ ਹੀ, ਉਹ ਸ਼ੰਕਾ ਤੁਹਾਡੀ ਆਪਾਂ ਦੂਰ ਕਰ ਦਾਂਗੇ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਉਂਦਾ ਪਸ਼ੂ, ਮੈਂ ਕਹਿੰਦਾ ਹੁੰਦਾ ਵੀ ਨੇੜੇ ਆ ਕੇ ਲੈ ਕੇ ਜਾਇਆ ਕਰੋ ਚੈੱਕ ਕਰਕੇ। ਸੂਆ ਦੂਜਾ, ਕੱਦ ਕਾਠ ਬਹੁਤ ਸੋਹਣਾ ਝੋਟੀ ਦਾ, ਤੇ ਲੇਵੇ ਵਾਲੇ ਪੱਖ ਤੋਂ ਇਹ ਵੀ ਬਹੁਤ ਸਾਫ਼ ਸੁਥਰੀ ਆ ਗਈ। ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਕਿੰਨੇ ਦਿਨ ਦਾ ਸੂਆ?
ਚਵਾਈ ਵੀ ਵਧੀਆ ਵੀਰੇ, ਹਫਤਾ ਹੋ ਗਿਆ ਵੀਰੇ ਗੁਰੂ ਸੂਈ ਨੂੰ।
ਇੱਕ ਹਫ਼ਤਾ।
ਬੱਚੇ ਦੇ ਵੀ ਮਰਾ ਦੀ ਕੈਮਰਾ।
ਦੁੱਧ ਹਾਜ਼ਰ ਕਿੰਨਾ ਹੁਣ?
ਹਾਜ਼ਰ ਬਾਰਾਂ ਲੀਟਰ ਐਨ ਤਿਆਰ ਹੋਊਗਾ ਹੁਣ।
ਬਾਰਾਂ ਹੈਗਾ?
ਹਾਂ, ਹੁਣ ਬਾਰਾਂ ਤਿਆਰ ਹੈ ਵੀਰੇ, ਚੌਦਾਂ ਪੰਦਰਾਂ ਦਾ ਕੱਢੂਗੀ ਮੱਝ, ਕੱਦ ਕੁੱਦ ਵਾਲੀ ਹੈ, ਵਧੀਆ ਚੰਗੀ।
ਕਿੰਨਾ ਕਰ ਸਕਦੀ ਆ? ਠੀਕ ਆ। ਮੈਲੇ ਮੂਲੇ ਲੱਗੂ ਅਜੇ?
ਹਾਂ, ਮੈਲੇ ਮੂਲੇ ਲੱਗੂਗੀ। ਬਾਕੀ ਨਾ ਦੋ ਚਾਰ ਦਿਨ ਦਾ ਡੰਗਰ ਖਾਂਦੇ ਹੀ ਨਹੀਂ ਹੈਗਾ, ਤਾਜ਼ਾ ਸੂਆ ਹੈ।
ਠੀਕ ਆ ਗੱਲ ਆ। ਮੈਲੇ ਮੂਲੇ ਬਾਈ ਕਹਿੰਦਾ ਇਹ ਚੱਲੂਗੀ ਹਜੇ। ਸੂਆ ਦੂਜਾ, ਨਾਲ ਮੇਲ ਕਾਫ, ਕੱਦ ਕਾਠ ਵੀ ਸੋਹਣਾ ਰੱਖਦੀ ਆ।
ਕਿ ਨਾਲਾਂ ਨੂਲਾਂ ਵਾਲੀ ਝੋਟੀ ਹੈ।
ਤੇ ਮੰਨ ਲਓ ਵੀ ਆ ਗਈ ਪੂੰਝੜ ਤੱਕ ਜੈਡ ਬਲੈਕ ਹੀ ਆ ਗਈ, ਬਿਲਕੁਲ ਨਾਲ ਲੱਗਮਾ ਆਰਡਰ ਰੱਖਦੀ ਆ। ਤੇ ਚੋਣ ਚਵਾਉਣ ਦੀ ਕਿਵੇਂ ਆ ਬਾਈ?
ਚੋਣ ਚਵਾਣ ਮੋਟਾ ਵੀਰੇ, ਇਹਨੂੰ ਆਪਾਂ ਬੱਚਾ ਲਾ ਕੇ ਦਿਖਾਵਾਂਗੇ, ਮੋਟਾ ਚੋਣ ਹੋਊਗਾ, ਕਿਸੇ ਪਾਸੋਂ ਵੀ ਐ ਨਹੀਂ ਹੈਗਾ ਵੀ ਉੱਨੀ ਇੱਕੀ ਨਿਕਲ ਜੇ ਕੋਈ ਡੰਗਰ।
ਠੀਕ ਆ ਗੱਲ। ਸੁਭਾਅ ਦੀ ਠੰਡੀ ਸੀਲ ਬਿਲਕੁਲ।
ਹਾਂ
ਤੇ ਆ ਗਈ ਇਹ ਜੈਡ ਬਲੈਕ ਹੀ ਆ ਗਈ ਇਹ ਤਾਂ ਹਨਾ ਪੂੰਝੜ ਤੱਕ ਹੀ।
ਹਾਂ ਹਾਂ,
ਤੇ ਇਹਦਾ ਦੁੱਧ ਚੌਦਾਂ ਕੁ ਕਿਲੋ ਕਰ ਦੂ ਫਿਰ?
ਕਰੂ ਵੀਰੇ ਕਰੂ।
ਹੂੰ, ਇਹ ਵੀ ਹਰਿਆਣੇ ਦੀ ਆ।
ਬਾਕੀ ਯਾਰ ਸਭ ਨਾਲੋਂ ਵੱਡੀ ਗੱਲ ਪਤਾ ਕੀ ਹੈ? ਹਾਂ ਬਈ ਹਾਂ, ਜੇ ਆਪਾਂ ਉਰੇ ਯਾਰ ਵੀਹ ਲੀਟਰ ਮਿਣ ਕੇ ਦੇ ਦਈਏ, ਬਾਕੀ ਅਗਲੇ ਸੇਵਾ ਸੰਭਾਲ ਤੇ ਹੁੰਦਾ ਹੈ ਨਾ,
ਠੀਕ ਆ, ਠੀਕ ਆ ਗੱਲ ਵੀ ਜਿੰਨਾ ਦੁੱਧ ਆਪਾਂ ਉਰੇ ਘਰੇ ਦੱਸਾਂਗੇ ਉਹਦੀ ਤਸੱਲੀ ਕਰਾ ਦਾਂਗੇ, ਡੰਗ ਦੋ ਡੰਗ ਆ।
ਉਹਨਾਂ ਹਾਜ਼ਰ ਹੋਊਗਾ, ਉਹਦੀ ਤਸੱਲੀ ਕਰਾ ਦਾਂਗੇ ਆਪਾਂ। ਹਾਂ ਬਾਈ,
ਜਿੰਨਾ ਕੁ ਬਾਈ ਕਹਿੰਦਾ ਉਰੇ ਹਾਜ਼ਰ ਦੱਸੂਗਾ, ਤਸੱਲੀ ਉਹਦੀ ਕਰਾ ਦੂੰਗਾ। ਅੱਗੇ ਵਧਣਾ ਤੁਹਾਡੀ ਸੇਵਾ ਨਾਲ ਆ, ਕਿਉਂਕਿ ਮੈਲੇ ਮੂਲੇ ਇਹਨਾਂ ਨੇ ਚੱਲਣਾ ਹਜੇ, ਕੱਚੀਆਂ ਸੂਈਆਂ ਹੋਈਆਂ ਨੇ ਝੋਟੀਆਂ। ਤੇ ਆ ਗਈ ਝੋਟੀ, ਇਹ ਵੀ ਬਟਨ ਵਾਲੀ ਆਰਡਰ ਰੱਖਦੀ ਆ, ਬਿਲਕੁਲ ਫਿਕਸ ਜਾ, ਤੇ ਕੱਦ ਕਾਠ ਵੀ ਸੋਹਣਾ ਰੱਖਦੀ ਆ, ਛੋਟਿਆਂ 'ਚ ਨਹੀਂ ਆਉਂਦਾ ਕੱਦ ਇਹਦਾ। ਇਹਦਾ ਰੇਟ ਕੀ ਰਹੂਗਾ ਜੀ?
ਮੈਂ ਵੱਡੀ ਝੋਟੀ ਹੈ। ਇਹਦਾ ਇੱਕ ਪੰਦਰਾਂ ਲੈ ਲਾਂਗੇ ਗੁਰੂ ਜਮੀ ਖਿੱਚ ਕੇ।
ਇੱਕ ਲੱਖ ਤੇ ਪੰਦਰਾਂ ਤੇ ਉਹਦਾ ਇੱਕ ਲੱਖ ਤੇ ਚਾਲੀ ਹਜ਼ਾਰ, ਦੋਨਾਂ 'ਚੋਂ ਮਾਫੀ ਕੋਈ ਫਿਰ?
ਪੰਦਰਾਂ ਚਾਲੀ। ਹਾਂ, ਮਾਫੀ ਦੋਵਾਂ ਚੋਂ ਸੌ ਕਿਲੋਮੀਟਰ ਭੇਜ ਦਾਂਗੇ ਜੇ ਜੋੜਾ ਜਾਂਦਾ।
ਦੋ ਸੌ ਹੋ ਗਿਆ ਜਾਣ ਆਉਣ, ਦੋ ਸੌ ਕਿਲੋਮੀਟਰ ਪਹੁੰਚ ਆ ਜਾ ਕਰੀ।
ਹਾਂ ਹਾਂ, ਜੇ ਜੋੜਾ ਜਾਂਦਾ।
ਤੇ ਅੱਛਾ, ਜੇ ਜੋੜਾ ਜਾਊ ਸਿੰਗਲ ਸਿੰਗਲ ਦਾ ਅਲੱਗ।
ਹਾਂ, ਸਿੰਗਲ ਸਿੰਗਲ ਦਾ ਅਲੱਗ ਰੇਟ ਅਲੱਗ ਕਰ ਲਾਂਗੇ।
ਠੀਕ ਹੈ ਗੱਲ। ਤੇ ਹੁਣ ਮਾਰਦੇ ਗਰੀ ਆ ਕੱਟੀ ਦੇ ਕੈਮਰਾ। ਇਹਦਾ ਕੱਦ ਤਕਰੀਬਨ ਆ ਮੱਝ ਦੇ ਬਰਾਬਰ ਆ, ਥੋੜੀ ਬੱਟਾ ਇਹਦਾ ਆਪਸ ਚ। ਆ ਜਿਹੜੀ ਨਾਲ ਵਾਲੀ ਝੋਟੀ ਖੜੀ ਆ, ਇਹਦੀ ਉਮਰ ਕਿੰਨੀ ਆ ਕਾਲੀ ਕੱਟੀ ਦੀ?
ਇਹ ਪੰਦਰਾਂ ਮਹੀਨੇ ਦੀ ਕੱਟੀ ਹੋ ਗਈ ਗੁਰੀ, ਆਪਣੇ ਕੋਲੇ ਇਹਦਾ ਸਾਰਾ ਬਿੱਦਰ ਕਾਰਡ ਪਿਆ, ਜਿਹੜੇ ਬੰਦੇ ਨਾਲ ਸੌਦਾ ਹੋ ਗਿਆ ਆਪਾਂ ਦਿਖਾਵਾਂਗੇ ਜਿ ਬਾਇਓ ਡਾਟਾ, ਕਿਉਂਕਿ ਜਿਹੜੀ ਮਾਂ ਦੀ ਕੱਟੀ ਆ ਇਹ, ਉਹਨਾਂ ਕੋਲੇ ਬੰਦਿਆਂ ਕੋਲੇ ਸਾਰੀ ਯਾਰ ਵੀ ਇੱਕ ਤੋਂ ਇੱਕ ਚੜ ਕੇ ਝੋਟੀਆਂ ਨੇ।
ਬਾਇਓ ਡਾਟਾ ਸਾਰਾ। ਹਾਂਜੀ, ਠੀਕ ਆ ਗੱਲ। ਤੋਰ ਕੱਟੀ ਨੂੰ ਅੰਦਰਲੇ ਬੰਨੇ ਘੁਮਾ ਦੀ ਬਾਈ।
ਮੁੰਡਾ ਜਿਹੜਾ ਸਾਹਮਣਾ ਦੀ ਬਾਹਰ ਭੱਗ ਗਿਆ ਤਾਂ ਕਰਕੇ ਵੇਚੀ ਹੈ ਕੱਟੀਆਂ, ਆਪਣੇ ਕੋਲ ਸਾਰਾ ਵੀਡੀਓ ਵਗੈਰਾ ਪਈ ਹੈ।
ਠੀਕ ਆ ਗੱਲ। ਥਣ ਸਿੰਗਲ ਚਾਰ ਹੀ ਨੇ, ਫਾਲਤੂ ਤਾਂ ਨਹੀਂ?
ਸਿੰਗਲ ਚਾਰੇ ਨੇ, ਪੰਦਰਾਂ ਮਹੀਨੇ ਦੀ ਕੱਟੀ ਹੈ ਵੀਰੇ, ਪੂਰੇ ਚੰਗੀ ਅਠਾਰਾਂ ਕਿਲੋ ਦੁੱਧ ਵਾਲੀ ਮਾਂ ਮਹਿੰਦੀ ਕੱਟੀ ਹੈ।
ਠੀਕ ਹੈ। ਖੀਰੀ ਸੂ ਸਕਦੀ ਆ,
ਸੂ ਸਕਦੀ ਹੈ ਬਾਈ ਸੇਵਾ ਨਾਲ, ਵਧੀਆ ਦੀ ਸੇਵਾ ਕਰੀ।
ਖੀਰੀ ਸੱਜਣੋ ਇਹਨੂੰ ਤੁਸੀਂ ਸਵਾ ਸਕਦੇ ਹੋ।
ਬਾਕੀ ਸਭ ਨਾਲੋਂ ਲੰਬੀ ਲੰਬਾਈ ਯਾਰ ਉਚਾਈ ਦਿਖਾ ਦੇ ਕੱਟੀ ਦੀ।
ਕੱਦ ਬਹੁਤ ਸੋਹਣਾ, ਲੰਬੀ ਲੰਬੀ ਬਹੁਤ ਆ। ਤੇ ਕੱਟੀਆਂ ਤਿੰਨ ਦਿਖਾਵਾਂਗੇ, ਪਰ ਦਿਖਾ ਦਾਂਗੇ ਤਿੰਨੇ ਕਮਾਲ ਦੀਆਂ। ਕਮਾਲ ਆ ਸੇਠਾ ਇੱਥੇ ਹਲੇ ਆ ਇਧਰਲੇ ਬੰਨੇ। ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ, ਜਿਵੇਂ ਤੁਹਾਨੂੰ ਦੱਸਿਆ ਵੀ ਨਾਲ ਵਾਲੀ ਝੋਟੀ ਦੇ ਨੇੜ ਤੇੜ ਕੱਦ ਜਾਂਦਾ। ਉਮਰ ਸਿਰਫ ਤੇ ਸਿਰਫ ਬਾਈ ਕਹਿੰਦਾ ਇਹਦੀ ਹੈਗੀ ਆ ਪੰਦਰਾਂ ਮਹੀਨਿਆਂ ਦੀ। ਖੀਰੀ ਆ ਗਈ ਦੰਦਾਂ 'ਚ। ਲੈ ਚੱਲ ਬਈ ਐ ਨੂੰ ਤੋੜ ਦੇ ਇਧਰਲੇ ਬੰਨੇ।
ਤੇ ਆ ਗਈ ਬਿਲਕੁਲ ਬਰੀਕ ਚਮੜੇ 'ਚ। ਤੇ ਮਾਂ ਦਾ ਜਿਹੜਾ ਦੁੱਧ ਆ ਉਹ ਬਾਈ ਨੇ ਦੱਸ ਹੀ ਦਿੱਤਾ, ਕਹਿੰਦਾ ਜਿਹੜਾ ਇਹਦੀ ਮਾਂ ਦਾ ਦੁੱਧ ਆ, ਇਹਦੀ ਮਾਂ ਦਾ ਦੁੱਧ ਆ ਗਿਆ ਸਤਾਰਾਂ ਅਠਾਰਾਂ ਕਿਲੋ ਦਾ।
ਜਿਹੜੇ ਬਾਈ ਨਾਲ ਸੌਦਾ ਹੋ ਗਿਆ ਆਪਾਂ ਉਹਨੂੰ ਸਾਰਾ ਰਿਕਾਰਡ ਦਿਖਾਵਾਂਗੇ।
ਕਮਾਲ ਆ ਬਾਈ ਇੱਥੋਂ। ਇਹਦੇ ਪੈਸੇ ਕਿੰਨੇ ਲੈ ਲਾਂਗੇ ਫਿਰ ਆਪਾਂ?
ਇਹਦਾ ਬੱਤੀ ਹਜ਼ਾਰ ਰੁਪਏ ਵੀਰੇ।
ਪੂਰਾ ਬੱਤੀ ਫਿਕਸ ਜੀ ਆ ਕਿ ਕਿਵੇਂ ਆ ਕੰਮ ਇਹ?
ਹੂੰ ਫਿਕਸ ਹੈ ਨਾਲ ਵੀ ਜੇ ਇੱਕ ਹੋਰ ਨਾਲ ਜਾਂਦੀ ਹੈ ਤਾਂ ਮਾਨਤਾਨ ਕਰ ਦਾਂਗੇ। ਵੈਸੇ ਆਪਾਂ ਰੇਟ ਬੜੀ ਖਿੱਚ ਕੇ ਪਾਏ ਨੇ।
ਜੇ ਤਿੰਨ ਹੀ ਲੈਂਦਾ ਕੋਈ?
ਜੇ ਤਿੰਨੇ ਲੈਂਦੇ ਆਪਾਂ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਤਿੰਨੇ ਦੀ, ਤਿੰਨਿਆਂ ਦੀ।
ਤਿੰਨਾਂ ਦੀ ਪਹੁੰਚ ਮਾਰ ਦਿਆਂਗੇ। ਪਰ ਇੱਕ ਗੱਲ ਦੱਸਦਾ ਨਾ, ਕੱਟੀਆਂ ਦੀਆਂ ਵੀਡੀਓ ਤੁਸੀਂ ਹੋਰ ਵੀ ਬਹੁਤ ਦੇਖਦੇ ਹੋਵੋਗੇ, ਪਰ ਇਦਾਂ ਦੀਆਂ ਯਾਰ ਕਮਾਲ ਦੀਆਂ ਕੱਟੀਆਂ ਨਾ ਟਾਵੇਂ ਸੱਜਣ ਕੋਲੋਂ ਮਿਲਦੀਆਂ ਨੇ।
ਬਾਈ ਮੈਂ ਇਹ ਗੱਲ ਬੋਲਦਾ ਮੈਂ ਇਹ ਗੱਲ ਬੋਲਦਾ ਬੋਲਦਾ ਰਹਿ ਗਿਆ, ਅਗਲਾ ਕਈ ਵਾਰੀ ਅਗਲਾ ਹੂੰ ਹਰੇਕ ਕੱਟੀਆਂ ਦੀ ਵੀਡੀਓ ਪਾ ਤਾਂ ਲੈਂਦਾ ਬਾਈ, ਪਰ ਬਰੀਡ ਵਾਲੀਆਂ ਕਿਤੇ ਹੀ ਮਿਲਦੀਆਂ ਨੇ।
ਥਣ ਦਿਖਾਈ ਗਾੜੀ ਇੱਥੋਂ ਕਿੰਨਾ ਮੋਟਾ ਲੱਗਿਆ, ਇੱਥੋਂ ਦਿਖਾ ਦੇ ਵਿਊ ਕਰਕੇ। ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਮੈਂ ਤਾਂ ਇਹ ਕਹੂੰਗਾ ਵੀ ਆਪਣੇ ਨਾਲ ਸਾਰੇ ਸੱਜਣੀ ਸਿਆਣੇ ਨੇ।
ਨਹੀਂ ਹੈ ਸਾਰੇ ਗੱਲ ਕਰ, ਬਰੀਡ ਵਾਲੀ ਕੱਟੀ ਵੇਚਦੀ ਨਹੀਂ ਹੈਗਾ ਬਰੀਡ ਵਾਲੀ ਕੱਟੀ ਕੋਈ।
ਠੀਕ ਹੈ ਗੱਲ। ਤੋਰ ਬਾਈ ਦੋ ਨੰਬਰ ਵਾਲੀ ਕੱਟੀ, ਕੱਟੀ ਇਹ ਵੀ ਬਹੁਤ ਕਮਾਲ ਦੀ ਆ, ਬਣਾਵਟ ਬਾਡੀ ਦੀ ਇਹਦੀ।
ਬਾਈ
ਇਹਦਾ ਇਹਦੀ ਉਮਰ ਕਿੰਨੀ ਆ?
ਇਹ ਸਾਲ ਦੀ ਹੋਈ ਆ, ਸਾਢੇ ਗਿਆਰਾਂ ਮਹੀਨੇ ਦੀ ਹੋ ਗਈ।
ਇਹ ਇਕੱਠੀ ਲਈਆਂ?
ਇਕੱਠੀ ਇੱਕੋ ਘਰੋਂ ਆਈਆਂ ਨੇ ਜੋੜਾ ਵੀਰੇ।
ਠੀਕ ਆ।
ਹਾਂ ਇਹਦੇ ਵੀ ਸਿੰਗਲ ਚਾਰ ਨੇ।
ਥਣ ਇਹਦੇ ਵੀ ਸਿੰਗਲ ਚਾਰ ਹੀ ਨੇ। ਇਹਦੀ ਮਾਂ ਦਾ ਕੀ ਰਿਕਾਰਡ ਆ?
ਇਹਦੀ ਮਾਂ ਨੇ ਵੀ ਸੋਲਾਂ ਕਿਲੋ, ਸਾਢੇ ਸੋਲਾਂ ਕਿਲੋ। ਬਾਈ ਤੈਨੂੰ ਦੱਸਤਾ ਵੀ ਮੇਰੇ ਕੋਲੇ ਸਾਰਾ ਰਿਕਾਰਡ ਪਿਆ, ਜੇ ਸੌਦਾ ਜੋੜੇ ਦਾ ਹੁੰਦਾ ਦੋਵਾਂ ਦੀ ਫੋਟੋਆਂ ਵੀਡੀਓ ਸਭ ਕੁਝ ਦਿਖਾਵਾਂਗੇ।
ਇਹਨਾਂ ਦੇ ਮਾਵਾਂ ਦੀ ਫੋਟੋ ਵੀਡੀਓ ਦਿਖਾ ਦਾਂਗੇ। ਠੀਕ ਹੈ ਗੱਲ। ਉਹ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂ ਹਾਂ
ਤੇ ਇਹਦੀ ਮਾਂ ਦਾ ਦੁੱਧ ਆ ਗਿਆ ਸੋਲਾਂ ਸਾਢੇ ਸੋਲਾਂ ਕਿਲੋ। ਤੇ ਇਹਨਾਂ ਦਾ ਐ ਤਾਂ ਨਹੀਂ ਪਤਾ ਕਿਹੜੇ ਸੀਮਨਾਂ ਦੀਆਂ ਨੇ।
ਨਾ ਸੀਮਨ ਦੇ ਨਹੀਂ ਵੀਰੇ, ਉਹ ਮਤਲਬ ਕਿ ਉਹ ਬੰਦਾ ਤੇ ਦੂਜੇ ਰੋਡ ਦੇਸੀ ਹੋਇਆ, ਉਹ ਕਹਿੰਦਾ ਬਾਈ ਮੈਂ ਲਵਾਈ ਦਾ ਸੀਮਨ ਵਧੀਆ ਨਹੀਂ, ਮੈਂ ਹੁਣ ਭੁੱਲ ਪੱਲ ਗਿਆ ਵੀ ਕਿਵੇਂ ਨੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ ਆਪਾਂ ਉਹ ਕਹਿ ਦਈਏ ਨਾ ਇਹ ਨਹੀਂ ਆਪਾਂ ਨੇ ਬਣਾਉਣੀਆਂ, ਹੈ ਬਰੀਡ ਵਧੀਆ ਦੀਆਂ ਨੇ, ਚੰਗੀ ਮੱਝ ਦੀਆਂ ਨੇ, ਉਹ ਚੀਜ਼ਾਂ ਆਪਣੇ ਕੋਲੇ ਹੈਗੀਆਂ ਵਧੀਆ ਕੁਆਲਿਟੀ ਵਾਲੀਆਂ ਨੇ।
ਆਪਾਂ ਐ ਨਹੀਂ ਬਣਾਉਣੀ ਵੀ ਆਹ ਉਹਦੀ ਆਹ ਉਹਦੀ ਆ। ਠੀਕ ਹੈ ਗੱਲ। ਅਤੇ ਬਾਕੀ ਕੁਆਲਿਟੀ ਦੀ ਜੱਜਮੈਂਟ ਸੱਜਣੋ ਤੁਸੀਂ ਨੇ ਕਰਨੀ ਆ, ਕਿਉਂਕਿ ਮੇਰਾ ਕੰਮ ਆ ਤੁਹਾਨੂੰ ਹਰੇਕ ਪੱਖ ਤੋਂ ਪਸ਼ੂ ਦਿਖਾਉਣਾ।
ਬਾਕੀ ਗੁਰੀ ਚੰਗੇ ਸੀਮਨ ਦਾ ਪਤਾ ਹੀ ਲੱਗ ਜਾਂਦਾ ਹੈ, ਦੱਸਦੀ ਨਹੀਂ ਕੱਟੀ।
ਠੀਕ ਹੈ ਗੱਲ। ਚੰਗੇ ਭਲਵਾਨ ਦਾ ਬਾਡੀ 'ਚ ਪਤਾ ਲੱਗ ਜਾਂਦਾ।
ਹਾਂ ਵੀ ਯਾਰ ਚੰਗੇ ਸੀਮਨਾਂ ਦੀਆਂ ਨੇ।
ਇਹਦਾ ਰੇਟ ਕੀ ਆ?
ਇਹਦਾ ਪੱਚੀ ਹਜ਼ਾਰ ਰੁਪਏ ਲੈ ਲਾਂਗੇ।
ਇਹਦਾ ਲੈ ਲਾਂਗੇ ਪੱਚੀ। ਤੇ ਇੱਕ ਹੁਣ ਤਿੰਨ ਨੰਬਰ ਤੇ ਖੜੀ ਆ ਕਰੀ ਕੱਟੀਆਂ ਵਾਲੇ ਪੱਖ ਚੋਂ, ਆਹ ਕੱਟੀ ਦਿਖਾ ਦੇ ਸਮਾਰ ਕੇ, ਕਿਉਂਕਿ ਆਪਣੇ ਪੰਜਾਬ ਦੀ ਮੂਲ ਨਸਲ ਆ ਗਈ ਇਹ, ਨੀਲੀ ਰਾਵੀ ਚ ਆ ਗਈ ਪਿਓਰ ਚ।
ਹਾਂ ਨੀਲੀ ਰਾਵੀ।
ਨੇੜੇ ਲਾ ਕੇ ਅੱਖਾਂ ਚੈੱਕ ਕਰਾ ਦੀ ਦੋਨੇ।
ਅੱਖਾਂ ਕੀ ਵੀਰੇ ਸਾਰੀਆਂ ਨਿਸ਼ਾਨੀਆਂ ਦਿਖਾ ਥੱਲੋਂ ਲੈ ਕੇ ਉੱਪਰ ਤੱਕ।
ਠੀਕ ਹੈ ਗੱਲ। ਧੋਰ ਸੇਠਾ ਖੋਲ ਕੇ। ਇਹਦੀ ਉਮਰ ਕਿੰਨੀ ਆ ਭਾਈ?
ਇਹ ਵੀ ਵੀਰੇ ਸਾਲ ਕੁ ਦੇ ਵਿੱਚ ਹੀ ਹਲੇ, ਸਾਰੀ ਥੱਲੇ ਵੀ ਵੀਰੇ ਧੁੰਨ ਤੇ ਵੀ ਅੱਗੋਂ ਪਿੱਛੋਂ ਸਭ ਨਿਸ਼ਾਨੀਆਂ ਨੇ ਪੂਰੀਆਂ।
ਆ ਸ਼ੂ ਤੇ ਵੀ ਨਿਸ਼ਾਨ ਰੱਖਦੀ ਆ ਹਨਾ। ਠੀਕ ਹੈ ਗੱਲ। ਇਹ ਫਿਰ ਪੰਜਾਬ ਚੋਂ ਲਈ ਆ ਨੀਲੀ?
ਇਹ ਪੰਜਾਬ ਚੋਂ ਲੈਤੀ ਵੀਰੇ।
ਠੀਕ ਹੈ ਗੱਲ, ਕਿਉਂਕਿ ਪੰਜਾਬ 'ਚ ਹੀ ਜ਼ਿਆਦਾ ਆ ਨੀਲੀ ਦਾ ਅਸਰ, ਹਰਿਆਣੇ 'ਚ ਵੀ ਹੈਗੀ ਪਰ ਬਹੁਤ ਘੱਟ ਆ, ਟਾਮੀ ਟੱਲੀ ਆ।
ਹਾਂ
ਨਸਲ ਇਹ ਆਪਣੀ ਆ ਗਈ ਪੰਜਾਬ ਦੀ ਮੂਲ ਨਸਲ।
ਇਹ ਆਪਣੇ ਹੈ ਵੀ ਹੈ ਵੀ ਹੈ ਪੰਜਾਬ ਦਾ ਪਿੰਡ ਆ, ਪਰ ਹੈ ਹਰਿਆਣੇ ਤੋਂ ਮੱਤ ਪਾਉਂਦਾ, ਬੱਲਰੇ ਤੋਂ ਆਈ ਹੈ।
ਠੀਕ ਠੀਕ ਹੈ ਗੱਲ।
ਹਾਂ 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 ਹਾਂ
ਆ ਬੱਲਰਿਆਂ ਦਾ ਨਾਂ ਚੱਲਦਾ ਜਾਉਣੇ ਮੋੜ ਵਾਂਗੂ, ਕਿਉਂਕਿ ਬੱਲਰਿਆਂ ਦਾ ਪਸ਼ੂ ਆ ਜਿਹੜਾ ਪਸ਼ੂ ਤਾਂ ਬੱਲਰਿਆਂ ਦਾ ਬਹੁਤ ਟੌਪ ਕੁਆਲਿਟੀ ਦਾ, ਕਿਉਂਕਿ ਚਾਰ ਕੁ ਕਿਲੋਮੀਟਰ ਤੇ ਬੱਲਰਿਆਂ ਤੋਂ ਹਰਿਆਣਾ ਰਹਿ ਜਾਂਦਾ। ਆਪਾਂ ਵੀ ਇੱਕ ਸੱਜਣ ਦੇ ਘਰੋਂ ਤੁਹਾਨੂੰ ਵੀਡੀਓ ਦਿਖਾਈ ਦੀ ਕਵਰ ਕਰਕੇ ਵੀ ਪਸ਼ੂ ਉਸ ਪਿੰਡ 'ਚ ਕਮਾਲ ਦੇ ਹੁੰਦੇ ਨੇ, ਚਾਹੇ ਤੁਸੀਂ ਜਾ ਕੇ ਪਤਾ ਵੀ ਕਰਕੇ ਆ ਸਕਦੇ ਹੋ ਵੀ ਬੱਲਰਿਆਂ ਦਾ ਪਸ਼ੂ ਧਨ ਕਿੱਦਾਂ ਦਾ। ਦਿਖਾ ਦੇ ਗਰੀ ਇੱਥੋਂ, ਕਰਾ ਦੇ ਤਸੱਲੀ। ਕਾਲੇ ਦੀ ਅੱਜ ਚਿਰ ਬਾਅਦ ਲੱਗਿਆ ਕਿਹੜਾ ਇਹਦੇ ਕੋਲੇ। ਕਮਾਲ ਆ ਸੇਠਾਂ, ਐ ਖੜਾ ਲਾ ਘੁਮਾ ਕੇ ਇੱਥੇ ਫੇਸ ਕਰਦੀ ਉਰਲੇ ਬੰਨੇ।
ਫੇਸ ਕਰਦੇ ਮੂਰੇ ਨਾ
ਇਹ।
ਇੱਥੇ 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 ਰੋਕ ਲਾ ਬਸ, ਪਰੇਸ਼ਾਨ ਨਾ ਕਰ, ਜ਼ਿਆਦਾ ਪਰੇਸ਼ਾਨ ਨਾ ਕਰ, ਇੱਥੇ ਰੋਕ ਲਾ, ਬਾਪੇ ਕਰ ਲੂਗੀ ਮੂੰਹ ਉੱਪਰ। ਇੱਥੋਂ ਦਿਖਾ ਦੇ ਗੈਰੀ ਸਮਾਰ ਕੇ। ਇਹਦੀ ਮਾਂ ਦਾ ਦੁੱਧ ਕਿੰਨਾ?
ਮਾਂ ਨੇ ਵੀਰੇ ਪੰਦਰਾਂ ਕਿਲੋ ਦੁੱਧ ਕੱਢਿਆ।
ਉਮਰ ਕਿੰਨੀ ਹੈ ਇਹਦੀ?
ਬੱਲਣ ਇਹਦੀ ਉਮਰ ਗਿਆਰਾਂ ਕੁ ਮਹੀਨੇ ਦੀ ਹਲੇ ਹੋਈ ਹੈ।
ਠੀਕ ਹੈ ਗੱਲ ਆ, ਲੈ ਚੱਲ ਬਈ ਇਹਨੂੰ।
ਹਾਂ,
ਪੈਸੇ ਇਹਦੇ ਕਿੰਨੇ ਲਵਾਂਗੇ?
ਇਹਦਾ ਵੀਰੇ ਯਾਰ ਹੁਣ ਤਾਂ ਮੁੱਲ ਹੀ ਨਹੀਂ ਕੋਈ ਜੇ ਦੇਖੀਏ।
ਨਹੀਂ ਮੰਗਣੇ ਤਾਂ ਪੈਣਗੇ ਫਿਰ, ਐਂ ਤਾਂ ਤੂੰ ਦੋ ਲੱਖ ਮੰਗ ਲੇਗਾ ਇਹਦਾ, ਹੋਰ ਕਿੰਨੇ ਦੇਵੇਂਗਾ ਫਿਰ?
ਅੱਛਾ, ਨਾ ਦੋ ਦਾ ਕੱਲ ਮੰਗ ਲਾਂਗੇ। ਛੱਬੀ ਹਜ਼ਾਰ ਦੀ ਕੱਟੀ ਦੇ ਦਾਂਗੇ ਯਾਰ, ਛੱਬੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਹੈਂ, ਇਹ ਛੱਬੀ ਦੀ ਨਾਲ ਵਾਲੀ ਪੱਚੀ ਦੀ,
ਪੱਚੀ ਦੀ ਜੇ ਤਿੰਨੇ ਜਾਂਦੀਆਂ ਤਾਂ ਤੈਨੂੰ ਦੱਸਤਾ ਵੀਰੇ ਫਿਰ ਆਪਾਂ।
ਇਹ ਜੋੜਾ ਕਿੰਨੇ ਦਾ ਦੇਵੇਂਗਾ ਛੋਟੀਆਂ ਦਾ?
ਛੋਟੀਆਂ ਜੋੜਾ ਦਾ, ਛੋਟੀਆਂ ਜੋੜਾ ਇਕਵੰਜਾ ਬਣਦਾ ਹੈ, ਹਜ਼ਾਰ ਮਾਫੀ ਕਰ ਦਾਂਗੇ ਬਾਈ ਯਾਰ ਆਪਾਂ।
ਹਾਂ ਇਕਵੰਜਾ ਹੋ ਗਿਆ ਜੋੜਾ, ਕਿੰਨਾ? ਪੰਜਾਹ ਹਜ਼ਾਰ, ਹਜ਼ਾਰ ਹੋਰ ਕਰ ਦਾਂਗੇ ਯਾਰ।
ਚੱਲ ਕੋਈ ਨਾ ਗੁਰੀ, ਆਪਾਂ ਮੰਗੇ ਨਹੀਂ ਪੈਸੇ।
ਪੰਜਾਹ ਹਜ਼ਾਰ ਚੋਂ ਹਜ਼ਾਰ ਲੈ ਜਾਓ ਬਾਈ ਤੋਂ ਮੜਵਾ ਕੇ, ਚਾਹੇ ਜਿਹੜਾ ਸੌਦਾ ਪਹੁੰਚ ਵਾਲਾ, ਚਾਹੇ ਬਾਈ ਨਾਲ ਪਹੁੰਚ ਵਾਲਾ ਸੌਦਾ ਕਰ ਲਿਓ।
ਹਾਂ, ਪਹੁੰਚ ਵਾਲਾ ਤਿੰਨਾਂ ਚ ਹੋਊਗਾ।
ਆ ਹੋਈ ਹੋਈ ਸੇਠਾ ਬੰਨੇ ਨੂੰ ਬਸ ਇੱਥੋਂ ਤੱਕ ਕਰਾਤੀ ਚੈੱਕ, ਬੰਨੇ ਨੂੰ ਹੋ ਜਾ, ਇੱਧਰਲੇ ਬੰਨੇ ਮੂੰਹ ਕਰ ਲਾਂਦੇ ਕੱਟੀ ਨੂੰ। ਇੱਥੋਂ ਦਿਖਾ ਦੇ ਗਹਿਰੀ ਸਮਾਰ ਕੇ। ਬਿਊਟੀ ਵਾਲੇ ਮਾਮਲੇ 'ਚ ਵੀ ਆ ਗਈਆਂ ਕੱਟੀਆਂ ਚੰਗੀਆਂ, ਤੇ ਦੁੱਧ ਵਾਲਾ ਰਿਕਾਰਡ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਸਿਰਾ ਕੁਆਲਿਟੀ ਦੀ ਪਸ਼ੂ ਨੇ ਜਿੰਨੇ ਕ ਦਿਖਾਏ ਨੇ। ਤੇ ਪਸ਼ੂ ਬਾਈ ਕੋਲ ਸਾਫ਼ ਸੁਥਰੇ ਹੁੰਦੇ ਆ ਹਰ ਵਾਰੀ ਜਦੋਂ ਵੀ ਬਾਈ ਕੋਲ ਆਪਾਂ ਵੀਡੀਓ ਬਣਾਉਂਦੇ ਆ, ਤੇ ਜ਼ਿਆਦਾਤਰ ਪਸ਼ੂ ਬਾਈ ਕੋਲ ਤਕਰੀਬਨ ਤਕਰੀਬਨ ਹਰਿਆਣੇ ਦੇ ਹੁੰਦੇ ਆ, ਕਿਉਂਕਿ ਇੱਕ ਤਾਂ ਇਹ ਪਸ਼ੂ ਠੰਡੇ ਸੀਲ ਹੁੰਦੇ ਆ, ਨਸਲ ਵੀ ਚੰਗੀ ਹੁੰਦੀ ਆ।
ਬੱਚਾ
ਤੇ ਬਾਕੀ ਜਿਹੜੇ ਸੱਜਣ ਬਾਈ ਕੋਲ ਆਏ ਹੋਏ ਨੇ, ਗੱਲਬਾਤ ਤੁਹਾਡੀ ਉਹਨਾਂ ਨਾਲ ਵੀ ਕਰਾ ਦੂੰਗਾ, ਤੇ ਬੱਚੇ ਲਾ ਕੇ ਧਾਰਾਂ ਵੀ ਲੈ।
ਬੱਚਾ ਲਾਈਏ ਵੀਰੇ
ਸੱਜਣੋ ਪਹਿਲਣ ਕੱਟੀ ਦੀ ਚਵਾਈ ਕਰ ਸਕਦੇ ਹੋ ਚੈੱਕ, ਬਾਕੀ ਪਸੰਦ ਆਊ ਜਿਹੜੇ ਸੱਜਣ ਨੂੰ ਉਹਨੇ ਨੇੜੇ ਆ ਕੇ ਚੈੱਕ ਕਰਨੀ ਆ। ਆ ਪਿਛਲਿਆਂ ਚ ਵੀ ਮਾਰਦੇ ਬਾਈ, ਕਿਉਂਕਿ ਪਹਿਲਣ ਆ ਜੇ ਜਿੱਦਾਂ ਜਿੱਦਾਂ ਇਹਦੀਆਂ ਚਬਾਈਆਂ ਲੱਗਣਗੀਆਂ ਉਦਾਂ ਉਦਾਂ ਇਹਦੀ ਚਬਾਈ ਬਣਦੀ ਜਾਊਗੀ।
ਵੀਰੇ।
ਤੇ ਇੱਥੋਂ ਗਹਿਰੀ ਝੋਟੀ ਵੀ ਦਿਖਾ ਦੇ ਕਿਹੜੀ ਆ, ਕਿਤੇ ਸੱਜਣ ਕਹਿ ਦੇਣ ਵੀ ਇੱਕ ਥੱਲੀ ਬਹਿ ਕੇ ਦਿਖਾਤੀਆਂ।
ਹਾਂ, ਬਾਕੀ ਗੁਰੀ ਹੋਰ ਦੇਖ, ਇੰਨਾ ਇੰਨਾ ਠੰਡਾ ਜਾਨਵਰ ਨਹੀਂ ਮਿਲਦਾ ਛੇਤੀ।
ਇੱਥੋਂ ਫੇਸ ਫੇਸ ਤੇ ਮਾਰ ਦੇ ਕੈਮਰਾ, ਇੱਥੋਂ ਕਰਾ ਦੇ ਚੈੱਕ।
ਬਾਈਆਂ ਨੇ ਤਿੰਨ ਦੋ ਵਾਰੀ ਬਦਲ ਕੇ ਤੀਜਾ ਮੈਂ ਬਹਿ ਗਿਆ, ਚੌਥਾ ਇਹ ਬਹਿ ਗਿਆ।
ਠੀਕ ਹੈ, ਠੀਕ ਹੈ ਜੀ। ਰੇਟ ਇਹਦਾ ਦੱਸਿਆ ਦੀ ਇੱਕ ਚਾਲੀ ਹੈ ਨਾ, ਬਾਹਰ ਛੱਡ ਦੇ ਬਾਈ।
ਹਾਂ ਨਹੀਂ ਨਾ, ਹਾਂ ਲਿਆ ਕੁਲਵਿੰਦਰ ਹੋਣਾ, ਇਹਦਾ ਬੱਚਾ ਤਾਂ ਲਾ ਰੱਖਿਆ ਜੀ ਦਾ
ਤੇ ਹੁਣ ਆ ਜਾ ਦੋ ਨੰਬਰ ਵਾਲੀ ਤੇ, ਧਾਰਾਂ ਇਹਦੇ ਵੀ ਮਾਰਦੇ, ਕਿਉਂਕਿ ਬੱਚੇ ਵੀਡੀਓ ਥੋੜੀ ਲੰਬੀ ਹੋ ਜਾਂਦੀ ਆ, ਲਾਏ ਹੋਏ ਸੀ। ਬਾਕੀ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਜਿਹਨੂੰ ਪਸੰਦ ਆਉਂਦੀ ਆ ਉਹ ਜ਼ਰੂਰ ਨੇੜੇ ਆ ਕੇ ਚੈੱਕ ਕਰ ਲਿਆ ਕਰੋ, ਚਾਹੇ ਬਾਈ ਤੋਂ ਵੀਡੀਓ ਕਾਲ ਤੇ ਚਵਾ ਲਿਓ। ਮਾਰ ਦੇ ਗੱਲ। ਇਹ ਆ ਗਈ ਦੂਜਾ ਸੂਆ ਝੋਟੀ, ਚਵਾਈ ਦੀ ਇਹ ਵੀ ਠੋਸ ਆ ਜਮਾ। ਪਿਛਲਿਆਂ ਚ ਵੀ ਮਾਰ ਦੇ ਜੀ, ਬਾਹਰ ਛੱਡ ਦੇ ਬਾਈ, ਛੱਡ ਦੇ ਛੱਡ ਦੇ। ਚਵਾਈ ਦੀ ਆ ਗਈ ਪੋਲੀ ਬਿਲਕੁਲ। ਤੇ ਇਹਦਾ ਰੇਟ ਬਾਈ ਨੇ ਦੱਸਿਆ ਸੀ ਇੱਕ ਲੱਖ ਤੇ ਦਸ ਹਜ਼ਾਰ ਬਾਈ, ਇੱਕ ਪੰਦਰਾਂ ਇਹਦਾ ਰੇਟ ਹੈਗਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਆ।
ਪੰਦਰਾਂ ਵੀਰੇ, ਪੰਦਰਾਂ।
ਚਾਰ ਦੰਦ ਕੱਟੀ ਦਾ ਇੱਕ ਚਾਲੀ ਆ। ਤੇ ਆਹ ਕੱਟੀ ਦਾ ਆ ਗਿਆ ਬੱਤੀ, ਇਹਦਾ ਆ ਗਿਆ ਪੱਚੀ, ਤੇ ਇਹਦਾ ਆ ਗਿਆ ਸੱਜਣੋ ਛੱਬੀ। ਜਿਹੜੇ ਸੱਜਣ ਨੇ ਇਹ ਤਿੰਨੇ ਕੱਟੀਆਂ ਲੈਣੀਆਂ ਹੋਈਆਂ ਇਕੱਠੀਆਂ, ਉਹਦੀ ਬਾਈ ਕਹਿੰਦਾ ਪਹੁੰਚ ਪੂੰਚ ਕਰ ਦਾਂਗੇ। ਤੇ ਬਾਕੀ ਜਿਹੜੇ ਸੱਜਣ ਬਾਈ ਕੋਲ ਆਏ ਹੋਏ ਨੇ, ਗੱਲਬਾਤ ਤੁਹਾਡੀ ਉਹਨਾਂ ਨਾਲ ਕਰਾ ਦੇਣਾ। ਆ ਜਾ ਬਾਈ, ਆ ਬਾਈ ਨਾਲ ਕਰਾ ਦੇਣਾ ਗੱਲਬਾਤ, ਕਿਉਂਕਿ ਬਾਈ ਪਹਿਲਾਂ ਵੀ ਪਸ਼ੂ ਲੈ ਕੇ ਗਏ ਆ, ਆਪਾਂ ਅਪਡੇਟ ਲੈਣੇ ਹੁੰਦੇ ਆ। ਆ ਜਾ ਇੱਧਰਲੇ ਬੰਨੇ ਬਾਈ। ਨਾਮ ਕੀ ਆ ਜੀ?
ਗੁਰਦੇਵ ਸਿੰਘ।
ਪਿੰਡ ਕਿਹੜਾ ਬਾਈ?
ਦਾਨੀਪੁਰ, ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ।
ਆ ਸਮਾਣੇ ਦੇ ਏੜ ਰਹਿ ਗਿਆ।
ਹਾਂਜੀ ਹਾਂ, ਸਮਾਣੇ।
ਪਹਿਲਾਂ ਵੀ ਲੈ ਕੇ ਝੋਟੀ ਬਾਈ ਤੋਂ?
ਹਾਂ, ਪਹਿਲਾਂ ਲੈ ਗਿਆ ਬਈ, ਸੱਤ ਅੱਠ ਕੁ ਮਹੀਨੇ ਹੋ ਗਏ ਨੇ, ਇੱਕ ਝੋਟੀ ਲੈ ਗਿਆ ਸੀ।
ਕਿਆ ਲੈ ਗਏ ਦੀ? ਕਿਵੇਂ ਰਹੀ ਫਿਰ?
ਬੜਾ ਵਧੀਆ ਰਹੀ ਵੀਰੇ, ਸੱਤ ਮਹੀਨੇ ਦੀ ਗੱਭਣ ਹੈ, ਅੱਗੋਂ ਦੁੱਧ ਹੈ ਜੇ ਨੌ ਦਸ ਲੀਟਰ ਉਹਦੇ ਥੱਲੇ ਅਜੇ ਵੀ ਅਜੇ ਵੀ ਦਿੰਦੀ ਪਈ।
ਵਧੀਆ ਰਹੀ। ਠੀਕ। ਅਜੇ ਵੀ ਸੱਤ ਮਹੀਨਿਆਂ ਦੀ ਗੱਭਣ ਪਈ ਆ,
ਹਾਂ,
ਸਤਾਰਾਂ ਅਠਾਰਾਂ ਕੱਢਿਆ।
ਸਤਾਰਾਂ ਅਠਾਰਾਂ।
ਕੱਢਿਆ ਸਤਾਰਾਂ ਅਠਾਰਾਂ ਲੀਟਰ ਦੁੱਧ
ਹਾਂ,
ਠੀਕ ਹੈ ਗੱਲ।
ਕੱਢਿਆ ਝੋਟੀ ਨੇ। ਹਾਂ ਹਾਂ, ਅੱਜ ਫਿਰ ਮਨ ਲਾਣਾ ਸੀ ਜਾਨਵਰ ਇੱਕ ਤੇ ਬਾਈ ਕੋਲ ਹੀ ਆਏ ਆ, ਹੋਰ ਤਾਂ ਕਿਤੇ ਗਏ ਨਹੀਂ ਹੈਗੇ।
ਤੇ ਅੱਜ ਫੇਰ ਮਨ ਬਣ ਗਿਆ ਬਾਈ ਤੋਂ ਲੈ ਕੇ ਆਈ ਝੋਟੀ। ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ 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 ਪੱਕਾ ਹੀ ਹੋ ਗਿਆ ਇਹ
ਪੱਕਾ ਹੀ ਹੋ ਗਿਆ ਕੰਮ।
ਨਹੀਂ ਆਪਾਂ ਵੀ
ਅੱਜ
ਸਮਝ ਲਓ।
ਬਾਈ
ਕਿਹੜੀ ਪਸੰਦ ਆਈ ਹੈ ਇਹਨਾਂ ਚੋਂ?
ਅੱਜ ਉਹੀ ਭਲੂਣ।
ਭਲੂਣ ਕੱਟੀ।
ਹਾਂ, ਭਲੂਣ ਕੱਟੀ।
ਕੀ ਕਹਿੰਦਾ ਮਨ ਫਿਰ, ਕਿੰਨਾ ਦੁੱਧ ਪਾ ਦੂੰ?
ਦੁੱਧ ਤਾਂ ਹੁਣ ਜਾ ਕੇ ਸੇਵਾ ਤੇ ਹੀ ਹੈ ਵੀਰੇ, ਹੈਂ ਪੰਦਰਾਂ ਦੇ ਕੱਢ ਕੱਢ ਦੇਗੀ ਜਿਵੇਂ ਦਾ ਜਾਨਵਰ।
ਠੀਕ ਹੈ ਗੱਲ, ਜਿੱਦਾਂ ਦੇ ਜਾਨਵਰ ਹੈ।
ਬਾਕੀ ਵਧੀਆ ਬਾਈ ਸੇਵਾ ਵਧੀਆ ਕਰਦਾ, ਉਹ ਚੀਜ਼ ਨਹੀਂ ਹੈਗੀ ਵੀ ਬਾਹਲੇ ਬੰਦੇ ਕੀ ਕਰਦੇ ਨੇ ਉਰੀ ਲਿਜਾ ਕੇ ਬਣਤਾ ਰੁਪਈਆ ਦੋ ਲੱਖ ਲਾਤਾ, ਪਰ ਜਾਨਵਰ ਕਿਨ ਝਾਕੇ ਨਹੀਂ,
ਸੇਵਾ ਤੇ ਚਾਰ ਚੂਰ ਹੈਗਾ ਆਪਣਾ ਵਧੀਆ।
ਠੀਕ ਹੈ ਗੱਲ,
ਬਾਈ ਆਪ ਸਾਂਭਦਾ।
ਹਾਂ, ਆਪ ਸਾਹਮਣੇ ਹੀ ਆਪ
ਠੀਕ ਹੈ ਗੱਲ।
ਹਾਂ
ਕਰਨਾ।
ਉਹੀ ਗੱਲ ਅਕਸਰ ਤੁਹਾਨੂੰ ਮੈਂ ਵੀਡੀਓ 'ਚ ਕਹਿਣਾ ਹੁੰਦਾ ਵੀ ਸ਼ੌਕੀਨ ਤੇ ਫੁਕਰੇ 'ਚ ਫਰਕ ਹੁੰਦਾ ਨਾ।
ਹਾਂ ਹਾਂ, ਬਾਹਲਾ ਫਰਕ ਹੈ।
ਸ਼ੌਕੀਨ ਸੱਜਣ ਮੱਝਾਂ ਦੇ ਲਵੀ ਰਹਿੰਦਾ ਪੈਸੇ ਲਾ ਕੇ, ਤੇ ਪੈਸੇ ਵਾਲਾ ਬੰਦਾ ਮੇਰਾ ਖਿਆਲ ਆ ਇਕੱਲੀ ਮੱਝ ਖਰੀਦ ਕੇ ਨੇੜੇ ਨਹੀਂ ਜਾਂਦਾ।
ਹੂੰ ਹੂੰ ਹਾਂ ਹਾਂ, ਬਾਕੀ ਬਾਕੀ ਗੁਰੀ ਦੇਖ, ਆਪਾਂ ਔਨ ਕੈਮਰੇ ਤੇ ਆ ਹੁਣ, ਬਾਈ ਨੂੰ ਇਹ ਝੋਟੀ ਇਹੋ ਜਿਹੀ ਦਵਾਂਗੇ ਮੁੜ ਕੇ ਜਮੀ ਐ ਨਾਲ ਵੀ ਹੁਣ ਵੀ ਦੇਖ ਵਧੀਆ ਪਿਆਰ ਹੈ, ਮੁੜ ਕੇ ਜਾਣਾ ਵੀ ਨਹੀਂ ਕਿਤੇ, ਕਿਉਂਕਿ ਕੱਟੀ ਨੇ ਪੰਦਰਾਂ ਕਿਲੋ ਦੁੱਧ ਕੱਢਣਾ, ਬਰੀਡ ਵਾਲੀ ਕੱਟੀ ਹੈ, ਨੰਬਰ ਦੋ ਤੇ ਬੱਚਾ ਵੀ ਮੰਗ ਲੈਣਾ ਵਧੀਆ ਨਾਲ ਵੀ ਕੱਟੀ ਹੈ।
ਠੀਕ ਹੈ ਗੱਲ, ਠੀਕ ਠੀਕ ਹੈ ਗੱਲ, ਠੀਕ ਹੈ ਗੱਲ। ਨਾਲ ਵੀ ਕੱਟੀ ਆ। ਤੇ ਬਾਕੀ ਬੇਨਤੀ ਸੱਜਣੋ ਮੇਰੀ ਇੱਕ ਹੁੰਦੀ ਆ ਵੇਚਣ ਵਾਲੇ ਭਰਾਵਾਂ ਨੂੰ ਵੀ ਯਾਰ ਪਸ਼ੂ ਹਜ਼ਾਰ ਦੋ ਹਜ਼ਾਰ ਮਹਿੰਗਾ ਵੇਚਦਿਆ ਕਰੋ ਯਾਰ, ਪਰ ਪਸ਼ੂ ਕੁਆਲਿਟੀ ਵਾਲਾ ਦਿਆ ਕਰੋ ਜਿਹੜਾ ਸੱਜਣ ਪੈਸੇ ਲਾਉਂਦਾ।
ਹੂੰ ਲੈ ਹੁਣ ਤੈਨੂੰ ਮੈਂ ਇੱਕ ਦੋ ਵੀਡੀਓ ਲੰਬੀ ਦਾ ਹੋ ਜੂਗੀ, ਗੈਪ ਦਾ ਕੀ ਕਾਰਨ ਹੈ, ਥੋੜੇ ਦੋ ਦੋ ਚਾਰ ਡੰਗਰ ਕੰਡਮ ਹੋ ਗਏ, ਬੰਦੇ ਮੰਗੀ ਗਏ ਵੀਡੀਓ ਤੇ ਆਪਾਂ ਭੇਜੇ ਨਹੀਂ, ਅਸੀਂ ਨੁਕਸਾਨ ਖਾ ਲਿਆ ਡੰਗਰਾਂ ਚੋਂ, ਪਰ ਆਪਾਂ ਮੰਡੀ ਮੁੰਡੀ ਕੱਢਿਆ ਜਾ ਕੇ, ਅਸੀਂ ਮੰਡੀ ਨਹੀਂ ਰਿਕਾਰਡ ਟੁੱਟਿਆ ਨਹੀਂ, ਮੰਡੀ ਗਏ ਨਹੀਂ, ਉਧਰ ਵੇਚੇ, ਪਰ ਆਪਾਂ ਭੇਜੇ ਨਹੀਂ ਕਿਸੇ ਦੇ, ਵੀ ਆਪਾਂ ਗਾਹਕ ਨਹੀਂ ਖਰਾਬ ਕਰਨੇ।
ਠੀਕ ਆ, ਆ ਜਾ ਇੱਧਰਲੇ ਬੰਨੇ। ਠੀਕ ਆ, ਠੀਕ ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ।
ਹਾਂ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਨੰਬਰ ਬੋਲ ਦੇ ਜਰਾ। ਹਾਂਜੀ, ਪਚਾਨਵੇਂ ਨੌ ਸੌ ਵੀਹ ਤੇ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਹੈ। ਤਿੰਨ ਤੁਹਾਨੂੰ ਸੱਜਣੋਂ ਕੱਟੀਆਂ ਦਿਖਾਤੀਆਂ, ਦੋ ਮੋਹਰਾਂ ਦੇ, ਇੱਕ ਨੀਲੀ ਰਾਵੀ ਦੀ, ਦੋ ਮੋਹਰਾਂ ਦੇ ਦਿਖਾਤੀਆਂ ਝੋਟੀਆਂ। ਇਹਨਾਂ ਚੋਂ ਪਸੰਦ ਸਾਰੀ ਪਸ਼ੂ ਆਉਣਗੇ, ਜਿਹਦਾ ਨੰਬਰ ਪਹਿਲਾਂ ਲੱਗ ਗਿਆ ਖਰੀਦ ਉਹੀ ਲੈ ਜਾਊਗਾ ਬਾਈ ਤੋਂ। ਤੇ ਬਾਕੀ ਖਰੀਦਣ ਵੇਲੇ ਹਰੇਕ ਪੱਖ ਤੋਂ ਪਸ਼ੂ ਨੂੰ ਜਾਂਚ ਕੇ ਧਿਆਨ ਨਾਲ ਖਰੀਦਿਆ ਕਰੋ। ਬਾਅਦ ਚੋਂ ਨਾ ਤਾਂ ਮੇਰੇ ਕੋਲੇ ਫੋਨ ਲਾਇਆ ਕਰੋ ਤੇ ਨਾ ਲਾਇਆ ਕਰੋ ਸੱਜਣੋਂ ਵਪਾਰੀ ਵੀਰ ਕੋਲੇ, ਕਿਉਂਕਿ ਆਪਦੀ ਸਮਝ ਨਾਲ ਪਸ਼ੂ ਤੁਸੀਂ ਲੈਣਾ ਹੁੰਦਾ, ਆਪਣਾ ਕੰਮ ਹੁੰਦਾ।
ਬਾਈ ਆਪਾਂ ਮਤਲਬ ਕਿ ਧੱਕਾ ਤਾਂ ਕਿਸੇ ਨਾਲ ਵੀ ਨਹੀਂ ਕਿਤੇ, ਨਾ ਵੀਡੀਓ ਬਿਨਾਂ ਵੀਡੀਓ ਤੋਂ, ਤੇਰੇ ਵੀਡੀਓ ਤੋਂ ਹੁਣ ਅੱਜ ਕੱਲ ਪੂਰਾ ਮਹੀਨਾ ਹੋ ਗਿਆ ਵੀਡੀਓ ਪਈ ਨੂੰ ਆਪਣੀ ਨੂੰ, ਦਸ ਤਰੀਕ ਨੂੰ ਪਈ ਸੀ, ਵਿਦਆਊਟ ਵੀਡੀਓ ਤੋਂ ਇੰਨਾ ਮਾਲ ਵਗ ਗਿਆ, ਉਹਦਾ ਵੀ ਅਜੇ ਤੱਕ ਫੋਨ ਨਹੀਂ ਕੋਈ ਨਹੀਂ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ ਆ।
ਹਾਂ।
ਬਾਕੀ ਇਹਨਾਂ ਚੋਂ ਜਿਹੜਾ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।